ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ ਔਰੇਂਜ ਕਲਰ ਤੇ ਫੁੱਲੀ ਹੈਂਡ ਵਰਕ ਦਾ ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ।
ਜਮਾ ਥੱਲੇ ਕਰ ਲਓ, ਉੱਪਰ ਹੋਣਗੇ ਤੇ ਬਣਾਓ ਪੁੱਤ।
ਤੁਸੀਂ ਇਹਦਾ ਫਰੰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਡਿਫਰੈਂਟ, ਟੋਟਲੀ ਆਪਾਂ ਜਿਹੜਾ ਡਿਫਰੈਂਟ ਵਰਕ ਆਪਾਂ ਇਸ ਸੂਟ ਦੇ ਉੱਪਰ ਕੀਤਾ। ਸੋ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਹ ਸਾਰਾ ਜਿਹੜਾ ਫਰੰਟ ਆਏਗਾ ਸ਼ਰਟ ਦਾ। ਸੋ ਆਪਾਂ ਤੁਹਾਨੂੰ ਕਲੋਜ਼ ਤੋਂ ਵਰਕ ਦਿਖਾਉਂਦੇ ਆ ਸਾਰਾ।
ਇੱਕ ਵਾਰੀ ਪੂਰਾ ਵੀਡੀਓ 'ਚ ਦਿਖਾ ਦਿਓ, ਮੇਰੇ ਫੇਸ ਨਾ ਆਵੇ, ਫਿਰ ਪੂਰਾ ਫਰੰਟ ਪਤਾ ਲੱਗ ਜੂ ਕਿੱਦਾਂ ਦਾ।
ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਵਰਕ ਹੋਇਆ ਵੈ।
ਆਹ ਨੀਚੇ ਘੇਰਾ ਦਿਖਾ ਦਿਓ,
ਸੋ ਘੇਰੇ ਦੇ ਉੱਪਰ ਵੀ ਫੁੱਲ ਹੈਵੀ ਵਰਕ ਹੈ ਤੇ ਫਰੰਟ ਜਿਹੜਾ ਆਪਾਂ ਜਿਹੜਾ ਬਹੁਤ ਸੋਹਣਾ ਡਿਜ਼ਾਈਨ ਕੀਤਾ ਇਸ ਦਾ।
ਸਲੀਵਸ ਦਿਖਾ ਦਿਓ, ਬਾਹਾਂ,
ਪਿਓਰ ਕਰੇਪ ਦੇ ਉੱਪਰ ਇਹ ਜਿਹੜਾ ਰੈਡੀ ਕੀਤਾ ਸੂਟ ਆਪਾਂ।
ਉਹ ਬਾਟਮ ਤੇ ਵਰਕ ਹੋਊਗਾ।
ਸੋ ਇਸ ਸਲੀਵਸ ਦੇ ਉੱਪਰ ਵੀ ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ ਇਹਦੀਆਂ।
ਬਾਟਮ
ਸਿੱਧਾ ਪਾਸਾ ਕਰੋ।
ਆਈ ਸਿੱਧਾ ਹੀ ਹੈ, ਚਲੋ ਬਾਟਮ ਨਹੀਂ ਪੁੱਤ, ਸਿੱਧਾ
ਪੁੱਠਾ ਪਾਸਾ ਇਹ, ਪੁੱਠਾ ਪਾਸਾ ਹੈ, ਸਿੱਧਾ ਕਰ,
ਸਿੱਧਾ
ਐਂਡ ਜਿਹੜਾ ਇਹਦੀ ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਵਾ, ਇਹ ਬਾਟਮ ਦੇ ਉੱਪਰ ਆ ਗਿਆ।
ਸਿੱਧਾ।
ਤੇ ਤੁਹਾਨੂੰ ਦੁਪੱਟਾ ਦਿਖਾ ਦੇ, ਦੁਪੱਟਾ ਵੀ ਆਪਾਂ ਫੋਰ ਸਾਈਡਡ ਜਿਹੜਾ ਬਾਰਡਰ ਤਿਆਰ ਕੀਤਾ ਦੁਪੱਟੇ ਦੇ ਉੱਪਰ ਵੀ, ਪਲੱਸ ਲੇਸ ਲਾ ਕੇ ਇਹਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ।
ਨਹੀਂ,
ਪਿਓਰ ਦਾ ਦੁਪੱਟਾ ਜੀ, ਇਹਦੇ ਨਾਲ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਸੋ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ ਸੂਟ ਨੂੰ। ਵਰਕ ਬਹੁਤ ਜ਼ਿਆਦਾ ਤੇ ਬਹੁਤ ਸੋਹਣਾ ਹੋਇਆ ਹੋਇਆ ਇਹ ਸ਼ਰਟ ਦੇ ਫਰੰਟ ਫਰੰਟ ਦੇ ਉੱਪਰ ਆਏਗਾ ਸਾਰਾ ਵਰਕ।
ਜਮਾ ਥੱਲੇ ਕਰ ਲਓ, ਉੱਪਰ ਹੋਣਗੇ ਤੇ ਬਣਾਓ ਪੁੱਤ।
ਸੋ ਆਪਾਂ ਤੁਹਾਨੂੰ ਰਿਪੀਟ ਦੇ ਉੱਪਰ ਸ਼ੋਅ ਕਰ ਰਹੇ ਹਾਂ। ਕਈ ਕਸਟਮਰ ਕਹਿ ਦਿੰਦੇ ਕਿ ਉਹਨਾਂ ਨੂੰ ਵੀਡੀਓ ਛੋਟੀ ਕਰਕੇ ਉਹਨਾਂ ਨੂੰ ਸੂਟ ਆ ਜਿਹੜਾ ਵਰਕ ਪ੍ਰੋਪਰ ਸ਼ੋਅ ਨਹੀਂ ਹੁੰਦਾ, ਇਸ ਕਰਕੇ ਉਹਨਾਂ ਨੂੰ ਉਹਨਾਂ ਲਈ ਆਪਾਂ ਵੀਡੀਓ ਜਿਹੜੀ ਡਬਲ ਰਿਪੀਟ ਕਰਕੇ ਲਗਾ ਦਿੰਦੇ ਤਾਂ ਜੋ ਉਹਨਾਂ ਨੂੰ ਦੁਬਾਰਾ ਵਰਕ ਦੇਖਣਾ ਈਜ਼ੀ ਹੋ ਜੇ।
ਇੱਕ ਵਾਰੀ ਪੂਰਾ ਵੀਡੀਓ 'ਚ ਦਿਖਾ ਦਿਓ, ਮੇਰੇ ਫੇਸ ਨਾ ਆਵੇ, ਫਿਰ ਪੂਰਾ ਫਰੰਟ ਪਤਾ ਲੱਗ ਜੂ ਕਿੱਦਾਂ ਦਾ।
ਬਾਕੀ ਹੋਰ ਇਹਦੇ ਰਿਲੇਟਡ ਤੁਸੀਂ ਕੋਈ ਜਾਣਕਾਰੀ ਲੈਣੀ ਹੋਈ ਸਾਨੂੰ WhatsApp ਦੇ ਉੱਪਰ ਮੈਸੇਜ ਕਰ ਲਿਓ ਜਾਂ ਤੁਸੀਂ WhatsApp 'ਤੇ ਕਾਲ ਕਰਕੇ ਸਾਡੇ ਨਾਲ ਗੱਲ ਕਰ ਲਿਓ।
ਆਹ ਨੀਚੇ ਘੇਰਾ ਦਿਖਾ ਦਿਓ,
ਸੂਟ ਦਾ ਪ੍ਰਾਈਸ ਪੁੱਛਣ ਲਈ ਵੀ ਸਾਨੂੰ WhatsApp ਦੇ ਉੱਪਰ ਕਾਲ ਕਰ ਲਿਓ ਤੁਸੀਂ।
ਸਲੀਵਸ ਦਿਖਾ ਦਿਓ, ਬਾਹਾਂ,
ਅੱਜ ਕੱਲ੍ਹ ਦੇ ਹਿਸਾਬ ਨਾਲ ਬਹੁਤ ਟਰੈਂਡੀ ਤੇ ਬਹੁਤ ਸੋਹਣਾ ਸੂਟ ਆਪਾਂ ਜਿਹੜਾ ਰੈਡੀ ਕੀਤਾ ਇਹ।
ਉਹ ਬਾਟਮ ਤੇ ਵਰਕ ਹੋਊਗਾ। ਬਾਟਮ ਦਿਖਾ ਦਿਓ।
ਸਿੱਧਾ ਪਾਸਾ ਕਰੋ।
ਆਈ ਸਿੱਧਾ ਹੀ ਹੈ, ਚਲੋ
ਇਹ ਆ ਗਿਆ ਜੀ ਇਹਦੀ ਬਾਟਮ ਦੇ ਉੱਪਰ ਵਰਕ।
ਪੁੱਠਾ ਪਾਸਾ ਇਹ, ਪੁੱਠਾ ਪਾਸਾ ਹੈ, ਸਿੱਧਾ ਕਰ, ਸਿੱਧਾ।
ਨਹੀਂ ਪੁੱਤ, ਸਿੱਧਾ ਸਿੱਧਾ ਹੈ, ਹਾਂ ਸਿੱਧਾ ਹੈ।
ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ ਜੀ, ਆਪਾਂ ਨਾਰਮਲ ਲੈਂਥ ਦਾ ਸੂਟ ਰੱਖਿਆ ਇਹ। ਸੋ ਲੈਂਥ ਦਾ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ ਸਟਿਚ ਕਰਾਉਣ ਟਾਈਮ ਇਹ ਸੂਟ।
ਚਲ ਨਾ ਹੀ ਖੋਲੋ ਬਾਹਲੀ।
ਦੁਪੱਟੇ ਦਾ ਵਰਕ ਵੀ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਤੇ ਕਿੰਨਾ ਪਿਆਰਾ ਵਰਕ ਹੋਇਆ ਵੈ।
ਚਲੋ
ਕਲਰ ਹੀ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਪਿਆਰਾ ਸ਼ੇਡ ਹੈ।
ਉਹ ਕਰ ਦੋ।
ਸੋ ਨੈਕਸਟ ਸੂਟ ਆ ਗਿਆ ਜੀ ਪੀਕੌਕ ਸ਼ੇਡ ਦੇ ਉੱਪਰ। ਮੋਸਟ ਫੇਵਰੇਟ ਤੇ ਮੋਸਟ ਮੋਸਟ ਡਿਮਾਂਡਿੰਗ ਸੂਟ ਹੈ ਜੀ ਇਹ। ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਕਲਰ ਰੈਡੀ ਕੀਤੇ ਸੀ, ਸੋ ਸਾਰੇ ਸੇਲ ਹੋ ਗਏ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਰਹਿ ਗਏ ਆ ਜੀ, ਇੱਕ ਇਹ ਸ਼ੇਡ ਰਹਿ ਗਿਆ, ਇੱਕ ਸ਼ੇਡ ਹੋਰ ਦਿਖਾਵਾਂਗੇ ਅਸੀਂ ਤੁਹਾਨੂੰ। ਤੁਸੀਂ ਵਰਕ ਚੈੱਕ ਕਰ ਲਓ ਸੂਟ ਦਾ ਇੱਕ ਵਾਰ। ਸੋ ਇਹ ਤੁਹਾਨੂੰ ਓਰੀਜਨਲ ਸੂਟ ਮਿਲੇਗਾ ਜੀ। ਇਹਦੀਆਂ ਕਾਪੀਆਂ ਵੀ ਬਹੁਤ ਅੱਜ ਕੱਲ੍ਹ ਬਣ ਕੇ ਆ ਰਹੀਆਂ ਨੇ। ਤੁਸੀਂ ਕਹੋ ਵੀ ਇੰਨਾ ਰੇਟ ਘੱਟ ਦੇ ਵਿੱਚ ਤੁਹਾਨੂੰ ਸੂਟ ਇਹ ਮਿਲ ਰਹੇ ਨੇ। ਸੋ ਆਪਣੇ ਕੋਲੇ ਪਿਓਰ ਕਰੇਪ ਦੇ ਉੱਪਰ ਜਿਹੜਾ ਰੈਡੀ ਹੋਇਆ ਸੂਟ ਹੈ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਇਸ ਦੇ ਉੱਪਰ। ਸੋ ਆਪਾਂ ਪੂਰਾ ਹੈਂਡ ਵਰਕ ਦੇ ਵਿੱਚ ਤਿਆਰ ਕੀਤਾ ਹੈ ਸੂਟ, ਕਾਪੀ ਨਹੀਂ ਹੈਗੀ ਇਹ ਸੂਟ ਦੀ ਕੋਈ ਵੀ। ਸੋ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ ਹੋਇਆ, ਪਲੱਸ ਇੰਨੀ ਸੋਹਣੀ ਲੈਸ ਲਾ ਕੇ ਜਿਹੜੇ ਆਪਾਂ ਇਹਨੂੰ ਡਿਜ਼ਾਈਨ ਕੀਤਾ। ਪੂਰਾ ਹੈ ਫਰੰਟ ਹੈਵੀ ਆਏਗਾ ਜੀ ਇਹਦਾ, ਫੁੱਲ ਦੁਪੱਟਾ ਜਾਲ ਵਾਲਾ ਆਏਗਾ, ਸਲੀਵਸ ਦੇ ਉੱਪਰ ਵਰਕ ਹੈ ਇਹਦੀ। ਸੋ ਵਰਕ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਸਾਰਾ। ਸੋ ਆਪਾਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਸ਼ੋਅ ਕਰ ਰਹੇ ਹਾਂ ਵਰਕ ਇਹਦਾ। ਬਹੁਤ ਪਿਆਰਾ ਸੂਟ ਹੈ ਜੀ। ਇਹਦੇ ਸੂਟ ਦਾ ਰੇਟ ਪੁੱਛਣ ਲਈ ਸਾਨੂੰ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਲਿਓ। ਹੋਰ ਵੀ ਸੋਹਣੇ ਸੋਹਣੇ ਸੂਟਸ ਜਿਹੜੇ ਆਪਣੇ ਕੋਲ ਆਏ ਆ, ਸੋ ਆਪਣੀ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਦੁਪੱਟਾ ਪੂਰਾ ਹੈਵੀ ਤੇ ਫੁੱਲ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਪੂਰਾ ਜਾਲ ਬਣਿਆ ਹੋਇਆ ਦੁਪੱਟੇ ਦੇ ਉੱਪਰ, ਪੂਰਾ ਵੱਡਾ ਦੁਪੱਟਾ ਆਏਗਾ ਜੀ ਇਹਦੇ ਨਾਲ। ਸੋ ਨੈਕਸਟ ਸੂਟ ਆ ਗਿਆ ਜੀ ਪਰਪਲ ਸ਼ੇਡ ਦੇ ਉੱਪਰ, ਇਹ ਵੀ ਬਹੁਤ ਪਿਆਰਾ ਵਰਕ ਹੋਇਆ ਹੋਇਆ ਇਸ ਤੇ। ਇਹ ਸਾਰਾ ਫਰੰਟ ਆਏਗਾ ਜੀ ਸ਼ਰਟ ਦਾ। ਡਬਲ ਸ਼ੇਡ ਦਾ ਸੂਟ ਹੈ ਜੀ। ਡਬਲ ਸ਼ੇਡ ਦਾ ਅੱਜਕੱਲ੍ਹ ਕਾਫੀ ਟ੍ਰੈਂਡ ਚੱਲ ਰਿਹਾ। ਸੋ ਆਪਾਂ ਕਾਫੀ ਸੂਟ ਰੈਡੀ ਕੀਤੇ ਡਬਲ ਸ਼ੇਡ ਦੇ ਉੱਤੇ, ਆਪਾਂ ਤੁਹਾਨੂੰ ਅੱਗੇ ਅੱਗੇ ਹੋਰ ਵੀਡੀਓਸ ਦੇ ਵਿੱਚ ਦਿਖਾਉਂਦੇ ਰਵਾਂਗੇ। ਸੋ ਲੇਟੈਸਟ ਡਿਜ਼ਾਈਨ ਹੈ ਜਿਹੜਾ ਆਪਾਂ ਰੈਡੀ ਕੀਤਾ, ਆ ਸਲੀਵਸ ਦੇ ਉੱਪਰ ਆਏਗਾ ਇਹਦੀ। ਸ਼ਰਟ ਤਿਆਰ ਹੀ ਬਹੁਤ ਜ਼ਿਆਦਾ ਸੋਹਣੀ ਹੋਈ ਹੈ। ਸਾਰੀ ਸ਼ਰਟ ਦੇ ਵਿੱਚ ਲੇਸ ਲੱਗੀਆਂ ਹੋਈਆਂ ਜੀ, ਲਾਈਨਾਂ ਬਣਾਈਆਂ ਹੋਈਆਂ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਸੋਹਣਾ ਸਟੱਫ ਤੇ ਔਰਗੈਂਜ਼ਾ ਦੇ ਉੱਪਰ ਰੈਡੀ ਹੋਇਆ suit, purple plus blue colour ਦਾ। ਇਹਦੀ ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੋਇਆ ਵਾ। ਆਪਾਂ ਤੁਹਾਨੂੰ ਬਾਟਮ ਵੀ ਦਿਖਾਉਂਦੇ ਹਾਂ ਇਹਦੀ। ਇਹ ਬਾਟਮ ਆ ਗਈ ਜੀ ਇਹਦੀ। ਬਾਟਮ ਦਾ ਵਰਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤੇ ਬਹੁਤ ਪਿਆਰਾ ਵਰਕ ਹੋਇਆ ਵਾ। ਬਾਟਮ ਦੇ ਉੱਪਰ ਵੀ ਆਪਾਂ ਸਾਰਾ ਹੈਂਡ ਵਰਕ ਹੀ ਕੀਤਾ ਹੋਇਆ।
ਇਹਦਾ ਦੁਪੱਟਾ ਵੀ ਬਹੁਤ ਸੋਹਣਾ ਤਿਆਰ ਹੋਇਆ, ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਦੁਪੱਟੇ ਦੇ ਉੱਪਰ ਆਪਾਂ ਲੈਸਿਸ ਨਾਲ ਇਹਨੂੰ ਡਿਜ਼ਾਈਨਿੰਗ ਕੀਤੀ ਹੋਈ ਹੈ। ਸੋ ਮਾਰਕੀਟ ਦੇ ਨਾਲੋਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਮਿਲਣਗੇ ਜੀ। ਤੁਸੀਂ ਇੱਕ ਵਾਰ ਜ਼ਰੂਰ ਸੂਟ ਸਾਡੇ ਤੋਂ ਬਾਏ ਕਰਕੇ ਦੇਖੋ, ਸੇਮ ਸਟੱਫ, ਸੇਮ ਸਾਰਾ ਕੁਝ ਤੁਹਾਨੂੰ ਮਿਲੂਗਾ, ਬਟ ਪ੍ਰਾਈਸਿਸ ਹੈ ਜਿਹੜੇ ਆਪਣੇ ਮਾਰਕੀਟ ਨਾਲੋਂ ਬਹੁਤ ਹੀ ਘੱਟ ਹੋਣਗੇ। ਸੋ ਆਪਾਂ ਰਿਪੀਟ ਦੇ ਉੱਪਰ ਤੁਹਾਨੂੰ ਇਹ ਸੂਟ ਦੁਬਾਰਾ ਦਿਖਾ ਰਹੇ ਹਾਂ, ਤੁਸੀਂ ਇੱਕ ਵਾਰ ਸੂਟ ਦੁਬਾਰਾ ਚੈੱਕ ਕਰ ਸਕਦੇ ਹੋ। ਵਰਕ ਤੁਹਾਨੂੰ ਜਿਹੜਾ ਸਾਰਾ ਆਪਾਂ ਕਲੋਜ਼ ਤੋਂ ਦਿਖਾ ਰਹੇ ਹਾਂ ਹੁਣ, ਤੁਸੀਂ ਵਰਕ ਦੀ ਫਿਨਿਸ਼ਿੰਗ ਤੇ ਵਰਕ ਦੇਖ ਸਕਦੇ ਹੋ ਕਿੱਦਾਂ ਦਾ ਵਰਕ ਕੀਤਾ ਵਾ। ਸੋ ਤੁਸੀਂ ਸਾਰੇ ਡਿਜ਼ਾਈਨਿੰਗ ਦੇਖਿਓ ਜੀ ਆਪਣੀਆਂ ਬਿਲਕੁਲ ਡਿਫਰੈਂਟ ਨੇ। ਸੋ ਆਪਾਂ ਨਵੇਂ ਨਵੇਂ ਡਿਜ਼ਾਈਨ ਰੈਡੀ ਕੀਤੇ ਆ, ਬਹੁਤ ਪਿਆਰੇ ਤੇ ਬਹੁਤ ਸੋਹਣੇ। ਸੋ ਇਹਦਾ ਵੀ ਆਪਾਂ ਨੂੰ ਤੁਹਾਨੂੰ ਜਿਹੜਾ ਲੈਂਥ ਦਾ ਕੋਈ ਵੀ ਇਸ਼ੂ ਨਹੀਂ ਆਏਗਾ। ਜਿੰਨੀ ਲੈਂਥ ਤੁਸੀਂ ਆਪਦੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਆਪਦੀ ਮੈਜ਼ਰਮੈਂਟ ਲੈ ਕੇ ਸਾਨੂੰ, ਤੁਸੀਂ ਜੇ ਤੁਹਾਨੂੰ ਸੂਟ ਵਧੀਆ ਲੱਗਦਾ ਨਾ ਤਾਂ ਤੁਸੀਂ ਮੈਜ਼ਰਮੈਂਟ ਲੈ ਕੇ ਸਾਡੇ ਨਾਲ ਗੱਲ ਕਰ ਲਿਆ ਕਰੋ। ਸੋ ਆਪਾਂ ਤੁਹਾਨੂੰ ਮੈਜ਼ਰ ਕਰਕੇ ਦੱਸ ਦਿਆ ਕਰਾਂਗੇ ਕਿ ਤੁਹਾਡਾ ਸੂਟ ਬਣ ਸਕਦਾ ਜਾਂ ਨਹੀਂ। ਇਹ ਬੈਕ ਆਏਗੀ ਜੀ ਸ਼ਰਟ ਦੀ। ਬਾਟਮ ਦਾ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਕੁਛ ਵੀ ਸਟਿਚ ਕਰਵਾ ਸਕਦੇ ਹੋ, ਸਲਵਾਰ ਵੀ ਸਟਿਚ ਹੋ ਜਾਏਗੀ ਇਹਦੀ, ਪੂਰੀ ਹੈਵੀ ਵਧੀਆ ਸਲਵਾਰ ਬਣੇਗੀ। ਸੋ ਢਾਈ ਪਲੱਸ ਹੀ ਹੁੰਦਾ ਸਾਰਿਆਂ ਦੇ ਨਾਲ ਕੱਪੜਾ, ਜਿੰਨੇ ਵੀ ਤੁਸੀਂ ਹੈਂਡ ਵਰਕ ਦੇ ਸੂਟ ਲਓਗੇ ਢਾਈ ਮੀਟਰ ਪਲੱਸ ਕੱਪੜਾ ਹੋਏਗਾ ਜੀ ਉਹਦਾ। ਦੁਪੱਟੇ ਵੀ ਢਾਈ ਮੀਟਰ ਦਾ, ਇਹ ਵੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਦੁਪੱਟੇ ਦੇ ਉੱਪਰ ਬਹੁਤ ਸੋਹਣੀ ਲੈਸ ਲੱਗੀ ਹੋਈ ਆ। ਸੋ ਮੈਚਿੰਗ ਤੁਸੀਂ ਦੇਖ ਸਕਦੇ ਹੋ ਬਹੁਤ ਡਿਫਰੈਂਟ ਤੇ ਬਹੁਤ ਸੋਹਣੀ ਮੈਚਿੰਗ ਆਪਾਂ ਤਿਆਰ ਕੀਤੀ ਆ। ਨੈਕਸਟ ਸੂਟ ਆਪਾਂ ਤੁਹਾਨੂੰ ਪਿਕਸ ਸ਼ੋਅ ਕਰ ਰਹੇ ਹਾਂ ਜੀ, ਇਹ ਵੀ ਹੈਂਡ ਵਰਕ ਦੇ ਆਪਣੇ ਕੋਲ ਸੂਟ ਆਏ ਆ। ਸੋ ਇਹਨਾਂ ਦੇ ਉੱਪਰ ਵੀ ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ, ਫਰੰਟ ਪਲੱਸ ਬਾਟਮ ਦੇ ਉੱਪਰ। ਇਹਨਾਂ ਦੇ ਵਿੱਚ ਸਾਰੇ ਜਿਹੜੇ ਕਲਰ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਸੋ ਜਿਨ ਇਹਨਾਂ ਦੇ ਵਿੱਚੋਂ ਵੀ ਜਿਹੜਾ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਅੱਜ ਲਈ ਧੰਨਵਾਦ।